ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਬਹੁਤ ਹੀ ਪਿਆਰੇ ਕਢਾਈਆਂ ਵਾਲੇ ਵਿਆਹਾਂ ਸ਼ਾਦੀਆਂ ਤੇ ਪਾਉਣ ਵਾਲੇ ਸੂਟ ਆਏ ਨੇ ਜੀ। ਰੇਟ ਇਹਨਾਂ ਦਾ 2500 ਰੁਪਏ ਆ, ਸ਼ਿਪਿੰਗ ਚਾਰਜਸ ਫ੍ਰੀ ਆ ਆਲ ਓਵਰ ਇੰਡੀਆ। ਤੁਸੀਂ ਆਲ ਓਵਰ ਇੰਡੀਆ ਸੂਟ ਜਿੱਥੇ ਵੀ ਮੰਗਵਾਓਗੇ, ਉੱਥੇ ਤੁਹਾਨੂੰ ਇਹਨਾਂ ਦੇ ਜਿਹੜੇ ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਲੱਗਣਗੇ, ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। 2500 ਰੁਪਇਆ ਰੇਟ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਬਹੁਤ ਹੀ ਪਿਆਰੇ ਸੋਹਣੇ ਤੇ ਨਵੇਂ ਨਵੇਂ ਸੂਟ ਆਏ ਨੇ। ਵਿਆਹਾਂ ਸ਼ਾਦੀਆਂ ਦਾ ਜਿਵੇਂ ਸੀਜ਼ਨ ਚੱਲ ਰਿਹਾ ਹੈ ਪੂਰਾ, ਹੁਣ ਵਿੰਟਰ ਵਿੱਚ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਰਹਿਣਾ ਹੈ, ਤੇ ਇਹ ਜਿਹੜੇ ਸੂਟ ਨੇ ਇਹ ਹੋਮ ਡਿਲੀਵਰੀ ਲਈ ਅਵੇਲੇਬਲ ਨੇ। 4 ਤੋਂ 5 ਦਿਨਾਂ ਦੇ ਵਿੱਚ ਵਿੱਚ ਆਲ ਓਵਰ ਇੰਡੀਆ ਅਸੀਂ ਇਹਨਾਂ ਸੂਟਾਂ ਦੀ ਡਿਲੀਵਰੀ ਕਰ ਦਿੰਦੇ ਹਾਂ। ਕੁਛ ਬ੍ਰੈਂਡ ਜਿਹੜੇ ਨੇ ਅਸੀਂ ਜਲਦੀ ਪਹੁੰਚਾ ਦਿੰਦੇ ਹਾਂ, ਕੁਛ 'ਤੇ ਥੋੜ੍ਹਾ ਟਾਈਮ ਲੱਗਦਾ। ਇਸ ਲਈ ਮੈਂ ਪਹਿਲੇ ਹੀ ਕਸਟਮਰ ਨੂੰ ਦੱਸ ਦਿੰਦੀ ਹੁੰਦੀ ਹਾਂ ਕਿ ਜਿਹੜੇ ਬ੍ਰੈਂਡਸ 'ਤੇ ਟਾਈਮ ਲੱਗਣਾ ਉਹਨਾਂ 'ਤੇ। ਬਾਕੀ ਤੁਸੀਂ ਕੋਈ ਸੂਟ ਬਾਈ ਕਰਨਾ, ਚਾਹੇ ਉਹ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਅਪਡੇਟਸ ਕਰਦੀ ਉਹਨਾਂ ਦੇ ਵਿੱਚੋਂ, ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਹੋਇਆ। ਉਸ ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਅਗਰ ਇਹਨਾਂ ਵਿੱਚੋਂ ਅੱਜ ਦੀ ਵੀਡੀਓ ਦੇ ਵਿੱਚੋਂ ਹੈ ਤਾਂ ਮੈਨੂੰ ਸਕਰੀਨਸ਼ੋਟ ਜ਼ਰੂਰ ਸੈਂਡ ਕਰ ਦਿਓ ਜਿਸ ਵੀ ਵੀਡੀਓ ਬਾਰੇ ਤੁਸੀਂ ਜਾਣਨਾ ਚਾਹੁੰਦੇ ਹੋ, ਅਤੇ ਜੇਕਰ ਹੋਰ ਵੀਡੀਓ ਦੇ ਬਾਰੇ ਵਿੱਚੋਂ ਤਾਂ ਵੀ ਤੁਸੀਂ ਮੈਨੂੰ ਸਕਰੀਨਸ਼ੋਟ ਜ਼ਰੂਰ ਸੈਂਡ ਕਰ ਦਿਆ ਕਰੋ, ਕਿਉਂਕਿ ਸਕਰੀਨਸ਼ੋਟ ਤੋਂ ਬਿਨਾਂ ਮੈਨੂੰ ਕਲੈਕਸ਼ਨ ਦੇ ਬਾਰੇ ਵਿੱਚ ਪਤਾ ਨਹੀਂ ਚੱਲਦਾ। ਅਤੇ ਜੇਕਰ ਤੁਸੀਂ ਸਟੇਟਸ ਵੇਖਣੀ ਆ, ਜਿਵੇਂ ਕਿ ਮੈਂ ਅਪਡੇਟਸ ਆਪਣੇ ਸਟੇਟਸ 'ਤੇ ਲਗਾਉਂਦੀ ਹਾਂ ਡੇਲੀ ਸੂਟਾਂ ਦੀਆਂ, ਉੱਥੇ ਬਹੁਤ ਜ਼ਿਆਦਾ ਆਉਂਦੀਆਂ ਨੇ। ਉਹਦੇ ਲਈ ਤੁਸੀਂ ਮੈਨੂੰ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ, ਮੈਂ ਤੁਹਾਡਾ ਨੰਬਰ ਸੇਵ ਕਰ ਲਵਾਂਗੀ, ਫਿਰ ਤੁਹਾਨੂੰ ਸਟੇਟਸ ਸ਼ੋਅ ਹੋ ਜਾਏਗਾ। ਅਤੇ ਜੇਕਰ ਤੁਸੀਂ ਰੀਸੈਲਰ ਹੋ, ਰੀਸੈਲਿੰਗ ਕਰ ਰਹੇ ਹੋ ਜਾਂ ਕਰਨਾ ਚਾਹੁੰਦੇ ਹੋ, ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਉਹਦੇ ਲਈ ਫਿਰ ਤੁਹਾਨੂੰ ਮੈਂ ਜਿਹੜਾ ਆਪਣੇ ਗਰੁੱਪ ਵਿੱਚ ਐਡ ਕਰ ਲਵਾਂਗੀ, ਜਿੱਥੇ ਸੂਟਾਂ ਦੀਆਂ ਜਿਹੜੀਆਂ ਡੇਲੀ ਕੀ ਅਪਡੇਟਸ ਆਉਂਦੀਆਂ ਰਹਿੰਦੀਆਂ ਨੇ। ਇਹ ਵਾਲੇ ਜਿਹੜੇ ਸੂਟ ਨੇ, ਇਹ ਪਹਿਲਾਂ ਸੂਟ 1100-1200 ਦੀ ਰੇਂਜ ਵਿੱਚ ਆਏ ਸੀ, ਪਰ ਹੁਣ ਇਹ ਆ ਕਿ ਅਸੀਂ ਇਹਨਾਂ ਦਾ ਜਿਹੜਾ ਸਟਾਕ ਕਲੀਅਰ ਕਰਨਾ, ਇਸ ਲਈ ਇਹ ਸੂਟ ਤੁਸੀਂ ਸਿਰਫ ਤੇ ਸਿਰਫ 800 ਰੁਪਏ ਦੇ ਵਿੱਚ, ਇਹ ਜਿਹੜੀਆਂ ਹੁਣ ਕਲੈਕਸ਼ਨਾਂ ਚੱਲ ਰਹੀਆਂ ਨੇ ਕੰਟੀਨਿਊ, ਇਹ ਵਾਲਾ ਸੂਟ ਤੁਸੀਂ 800 ਰੁਪਏ ਦੇ ਵਿੱਚ ਬਾਈ ਕਰ ਸਕਦੇ ਹੋ। ਰਾਜਾ ਰਾਣੀ ਪ੍ਰਿੰਟ ਵਾਲੇ ਤੇ ਹੋਰ ਵੀ ਬਹੁਤ ਸਾਰੇ ਸੂਟ ਨੇ। ਇਹ ਜੇਕਰ ਤੁਸੀਂ ਇੱਕ ਸੂਟ ਬਾਈ ਕਰੋਗੇ ਤੇ 800 ਰੁਪਏ ਫ੍ਰੀ ਸ਼ਿਪਿੰਗ ਚਾਰਜਸ ਹੈ, ਅਤੇ ਜੇਕਰ ਤੁਸੀਂ ਚਾਰ ਸੂਟ ਬਾਈ ਕਰਦੇ ਹੋ ਤਾਂ ਉਹਨਾਂ 'ਤੇ ਹੋਰ ਵੀ ਜ਼ਿਆਦਾ ਆਫਰ ਹੋ ਜਾਏਗੀ, ਉਹ ਤੁਹਾਨੂੰ ਲਗਭਗ 3000 ਤੋਂ ਵੀ 50-100 ਰੁਪਏ ਘੱਟ 'ਤੇ ਮਿਲ ਜਾਣਗੇ। ਅਤੇ ਉਹਦੇ ਹਿਸਾਬ ਨਾਲ ਜੇਕਰ ਤੁਸੀਂ 10 ਸੂਟ ਬਾਈ ਕਰਦੇ ਹੋ ਤਾਂ ਉਹਦੇ 'ਤੇ ਵੀ ਤੁਹਾਨੂੰ ਕਾਫੀ ਆਫਰ ਮਿਲ ਜਾਏਗੀ। ਜੇਕਰ ਤੁਸੀਂ 10 ਸੂਟ ਬਾਈ ਕਰਦੇ ਹੋ, ਤੁਹਾਨੂੰ ਇਹ ਸੂਟ ਸਿਰਫ ਤੇ ਸਿਰਫ 700 ਰੁਪਏ ਵਿੱਚ ਪਏਗਾ। ਜਿਨ੍ਹਾਂ ਭੈਣਾਂ ਦੀ ਬੁਟੀਕ ਹੈ ਜਾਂ ਕੁਛ ਵੀ ਬੁਟੀਕ ਜਾਂ ਘਰੋਂ ਕੰਮ ਕਰਦੀਆਂ ਨੇ, ਉਹਨਾਂ ਲਈ ਇਹ ਪਰਫੈਕਟ ਆਫਰ ਹੈ, ਕਿਉਂਕਿ 10 ਸੂਟਾਂ 'ਤੇ ਕਾਫੀ ਜ਼ਿਆਦਾ ਲੈਸ ਹੋ ਜਾਣੀ ਹੈ। ਪਹਿਲਾਂ ਅਸੀਂ ਇਹ ਸੂਟ 1100 ਤੋਂ 1200 ਦੀ ਰੇਂਜ ਵਿੱਚ ਸੇਲ ਕੀਤੇ ਨੇ। ਸਾਰੇ ਸੂਟ ਜਿੰਨੇ ਵੀ ਐਡ ਕੀਤੇ ਨੇ ਸਾਰੇ ਅਵੇਲੇਬਲ ਨੇ। ਤੁਸੀਂ ਕੋਈ ਵੀ ਸੂਟ ਬਾਈ ਕਰਨਾ ਜਾਂ ਕਿਸੇ ਵੀ ਸੂਟ ਦੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਆਪਣਾ ਦਿੱਤਾ ਹੋਇਆ, ਉਸ ਨੰਬਰ 'ਤੇ ਜਾਂ ਤੁਸੀਂ ਮੈਨੂੰ ਮੈਸੇਜ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਹੈ ਅੱਜ ਦੀ ਵੀਡੀਓ ਦੇ ਵਿੱਚੋਂ ਜਾਂ ਫਿਰ ਮੈਂ ਹੋਰ ਜੋ ਵੀ ਵੀਡੀਓ ਐਡ ਕਰਦੀ ਉਹਨਾਂ ਦੇ ਵਿੱਚੋਂ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.